ਗੁਰਦਾਸਪੁਰ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਜੰਗਲਾਤ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਦੇ ਰਿਹਾਇਸ਼ ਤੇ ਇਹਨਾਂ ਨੂੰ ਕਿੰਨਾ ਗਾ ਵਧਾਈ ਪ- ਵਧਾਈ ਦੇਣ ਆਏ ਆ ਸਾਰੇ ਸਾਥੀ ਗੁਰਦਾਸਪੁਰ ਤੇ ਔਰ ਪਠਾਨਕੋਟ ਦੇ ਸਾਥੀ ਜਿਹੜੇ ਪੱਕੇ ਹੋਏ ਨੇ। ਤੇ ਅਸੀਂ ਇਹਨਾਂ ਦੇ ਮਾਣ ਕਰਦੇ ਹਾਂ, ਮਾਨ ਸਰਕਾਰ ਦਾ ਵੀ ਮਾਣ ਕਰਦੇ ਹਾਂ, ਉਹ ਮੁੱਖ ਮੰਤਰੀ ਸਾਹਿਬ ਦਾ ਮਾਣ ਕਰਦੇ ਹਾਂ, ਜਿਨ੍ਹਾਂ ਨੇ ਅਸੀਂ ਪੱਚੀ ਪੱਚੀ ਤੀਹ ਤੀਹ ਸਾਲ ਸਰਵਿਸ ਕੀਤੀ। ਜਿਹੜੀਆਂ ਪਹਿਲੀਆਂ ਸਰਕਾਰਾਂ ਆਈਆਂ, ਕਾਂਗਰਸ ਨੇ ਵੀ ਹੰਢਾਇਆ, ਅਕਾਲੀਆਂ ਨੇ ਵੀ ਹੰਢਾਇਆ, ਜਿਨ੍ਹਾਂ ਨੇ ਸਾਡੀ ਅਜੇ ਤੱਕ ਕੋਈ ਵੀ ਬਾਂਹ ਨਹੀਂ ਫੜੀ। ਅਸੀਂ ਮੰਤਰੀ ਸਾਹਿਬ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ। ਕਈ ਵਾਰ ਮੰਤਰੀ ਸਾਹਿਬ ਨੇ ਸਾਨੂੰ ਇਹ ਗੱਲ ਪੁੱਛਿਆ ਵੀ ਅਹ ਰਣਜੀਤ ਸਿੰਘ ਜੀ, ਤੁਸੀਂ ਕ- ਪੱਕੇ ਕਿ ਨਹੀਂ ਹੋਏ? ਸਾਨੂੰ ਇਹ ਵਾਰ-ਵਾਰ ਪੁੱਛਦੇ ਰਹੇ ਆ। ਅਸੀਂ ਆਖਿਆ ਜੀ ਨਹੀਂ, ਅਜੇ ਤੱਕ ਕੋਈ ਪੱਕਿਆਂ ਦੀ ਸਾਡੀ ਵਜੂਦ ਨਹੀਂ ਹੈਗੀ। ਪਰ ਇਹ ਸਿਹਰਾ ਸਾਡੇ ਮੰਤਰੀ ਸਾਹਿਬ ਨੂੰ ਜਾਣਾ ਸੀ, ਜਿਨ੍ਹਾਂ ਦੇ ਨਾਲ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ। ਇਹਨਾਂ ਨੇ ਸਾਡੇ ਆਣ ਕੇ, ਆਮ ਸਰਕਾਰ ਨੇ ਸਾਡੀ ਬਾਂਹ ਫੜੀ ਆ ਤੇ ਅਸੀਂ ਇਹਨਾਂ ਦੀ ਰਿਹਾਇਸ਼ ਤੇ ਆਣ ਕੇ ਅਸੀਂ ਆਮ ਪਾਰਟੀ ਨੂੰ ਵਧਾਈ ਦੇਣੀ ਆ, ਵਧਾਈ ਦੇਣ ਆਏ ਆ ਤੇ ਮੰਤਰੀ ਸਾਹਿਬ ਨੂੰ ਵਧਾਈ ਦੇਣ ਆਏ ਆ ਤੇ ਮਾਨ ਸਰਕਾਰ ਨੂੰ ਵਧਾਈ ਦੇਣ ਆਏ ਆ, ਜਿਨ੍ਹਾਂ ਨੇ ਸਾਰੇ ਪੰਜਾਬ ਦੇ ਨੌਂ ਸੌ ਬਤਾਲੀ ਬੰਦੇ ਜਿਹੜੇ ਨੇ ਕੱਚੇ ਕਾਮੇ ਸੀ, ਬੜੇ ਚਿਰ ਤੋਂ ਕਿੰਨਾ ਕੁ ਕੰਮ ਕਰਦੇ ਆ ਰਹੇ ਸੀ, ਨੌਂ ਸੌ ਬਤਾਲੀ ਬੰਦੇ ਜਿਹੜੇ ਕੰਮ ਕਰਦੇ ਸਾਡੇ ਪੱਕੇ ਕੀਤੇ ਨੇ। ਪਠਾਨਕੋਟ ਦੇ ਕਿੰਨਾ ਕੁ ਜਿਹੜੇ ਨੇ ਉਹ ਸਤਾਰਾਂ ਬੰਦੇ ਪੱਕੇ ਹੋਏ ਨੇ ਤੇ ਗੁਰਦਾਸਪੁਰ ਦੇ ਉਨੱਤੀ ਬੰਦੇ ਜਿਹੜੇ ਗੁਰ- ਜਿਹੜੇ ਆ ਉਹ ਪੱਕੇ ਕੀਤੇ ਆ। ਸਾਨੂੰ ਇਹ ਇਹ ਮਾਨ ਸਰਕਾਰ ਤੇ ਮਾਣ ਆ ਸੀ ਇਹਨਾਂ।